ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਵਧੀਆ। ਤੇ ਅਸੀਂ ਅੱਜ ਸਾਨੂੰ ਦੱਸਿਆ ਸੀ ਕਿਸੇ ਨੇ, ਕਹਿੰਦੇ ਯਾਰ ਵੀ ਜਿਹੜਾ ਸਟੇਸ਼ਨ ਆ ਨਾ ਸੀਟਾਂ ਵਾਲੇ ਪਿੰਡ ਦਾ, ਬੜਾ ਵਧੀਆ ਹੈਗਾ, ਬਹੁਤ ਸਾਫ਼ ਸਫਾਈ ਆ। ਤੇ ਉੱਥੇ ਹੀ ਆਏ ਸੀਗੇ ਤੇ ਮੈਂ ਕਿਹਾ ਵੀ ਸਹੀ ਗੱਲ ਆ, ਦੇਖਦੇ ਆਂਗੇ ਨਾ। ਤੇ ਵਾਕਈ ਸਫਾਈ ਬਹੁਤ ਹੈਗੀ, ਤੁਹਾਨੂੰ ਮੈਂ ਦਿਖਾਉਣਾ ਗਾ ਕਿੰਨੀ ਵਧੀਆ ਸਫਾਈ ਹੈਗੀ। ਚਾਰ ਲਾਈਨਾਂ ਨੇ ਟ੍ਰੇਨ ਦੀਆਂ, ਬਹੁਤ ਵਧੀਆ ਸਫਾਈ ਹੈ, ਜਿਹੜੇ ਪਾਸੇ ਮਰਜ਼ੀ ਦੇਖ ਲਈਏ। ਆ ਬੈਠਣ ਵਾਸਤੇ ਵੀ ਹਨਾ ਵਧੀਆ ਬਣਾਏ ਹੋਏ ਨੇ। ਹਮ, ਲੈ ਕਿੰਨੀ ਸਫਾਈ ਆ। ਵੀਰਾ ਕਹਿੰਦਾ ਮੈਂ ਬਾਥਰੂਮ ਜਾਣਾ ਗਾ। ਜਿੱਧਰ ਮਰਜ਼ੀ ਕਰ ਲਾ, ਸਾਰੇ ਖੁੱਲ੍ਹੇ ਹੀ ਹੈ।
ਮੇਰੇ ਬੱਚੇ ਨਹੀਂ ਆਊਗੇ ਬੋਲੀ।
ਨਾ ਨਾ, ਲੈ ਨਜ਼ਾਰੇ। ਤੇ ਚਲੋ ਦੇਖਦੇ ਹਾਂ ਟ੍ਰੇਨ ਜੇ ਸਾਡੇ ਹੁੰਦੇ ਹੁੰਦੇ ਕੋਈ ਆ ਗਈ, ਤੁਹਾਨੂੰ ਦਿਖਾਉਣੇ ਆ। ਆ ਰਹੇ ਨੇਗੇ ਬਾਬੂ ਜੀ ਟੌਰ ਨਾਲ ਟਹਿਲਦੇ। ਕਿੱਥੇ ਗਿਆ ਦੀ ਓਏ? ਕੀ ਕਰਨ ਗਿਆ ਦੀ ਉਧਰ? ਤੇਰਾ ਉਧਰ ਕੀ ਕੰਮ ਆ?
ਮੈਂ ਰੇਲ ਦਿੱਲੀ ਦੇਖਣ ਗਿਆ।
ਦੇਖ ਲਈ। ਇਹ ਕਹਿੰਦਾ ਮੈਂ ਰੇਲ ਦਿੱਲੀ ਦੇਖਣ ਗਿਆ ਸੀ। ਚੱਲ ਆ ਜਾ। ਤੇ ਅਸੀਂ ਵੇਟ ਕਰ ਰਹੇ ਹਾਂਗੇ ਟ੍ਰੇਨ ਦੀ, ਮੈਂ ਕਿਹਾ ਚੱਲ ਟ੍ਰੇਨ ਆ ਜੇ। ਟ੍ਰੇਨ ਦਾ ਕੋਈ ਆਉਣ ਦਾ ਹਿਸਾਬ ਕਿਤਾਬ ਜਿਹਾ ਹੈ ਨਹੀਂਗਾ। ਹੁਣ ਕੁਛ ਖਾਣੇ ਪੀਣੇ, ਭੁੱਖ ਲੱਗੀ ਹੈ। ਬੜਾ ਖਤਰਨਾਕ ਜਿਹਾ ਏਰੀਆ ਹੈਗਾ ਤੇ ਇਹ ਸਾਈਡ ਦੇ ਉੱਤੇ ਬਣਿਆ ਹੋਇਆ ਹੈਗਾ ਉਹ ਕੀ ਹੁੰਦਾ, ਉਹ ਉਹ ਜਿਹੜਾ ਉਹ ਉਹ ਹੁੰਦਾ ਲੱਗਿਆ ਹੋਇਆ ਜਿਹੜਾ ਤੰਬੂ ਜਿਹਾ, ਫਾਟਕ, ਅਹ ਮੈਨੂੰ ਪਤਾ ਨਹੀਂ ਸੀਗਾ। ਤੇ ਅਸੀਂ ਟ੍ਰੇਨ ਦੀ ਉਡੀਕ ਕਰ ਰਹੇ ਸੀ, ਟ੍ਰੇਨ ਆਈ ਨਹੀਂ ਗੀ ਤੇ ਹੁਣ ਅਸੀਂ ਜਾ ਰਹੇ ਹਾਂਗੇ। ਵੀਰਾ ਕਹਿੰਦਾ ਕੁਲਚਾ ਖਾਣਾ ਗਾ ਤੇ ਹੁਣ ਬਾਈ ਕੋਲੇ ਕੁਲਚਾ ਲਾ ਕੇ ਖਾਣਾ, ਉਦੋਂ ਬਾਅਦ ਚੱਲ ਨਿਕਲਦੇ ਹਾਂ, ਦੇਖਦੇ ਹਾਂ ਕੀ ਕਰਦੇ ਹਾਂ ਕੰਮ।
ਜਾਵਾਂਗੇ ਵਿਆਹ ਵਾਲਿਆਂ ਦੇ।
ਇਹ ਸੀਟਾਂ ਵਾਲਾ ਪਿੰਡ ਆ ਨਾ, ਇਹ ਸੀਟਾਂ ਵਾਲਾ ਜਿੱਥੇ ਖੜੇ ਤੇ ਗਿਆ, ਪਿੱਛੇ ਚੌਂਕ ਆ, ਚੌਂਕ ਦੇ ਵਿੱਚ ਹੀ ਖੜਦਾ ਹੁੰਦਾ ਗਾ ਬਾਈ। ਤੇ ਬਾਕੀ ਹੁਣ ਇੱਕ ਇੱਕ ਖਾਂਦੇ ਆਗੇ, ਬਾਅਦ ਫਿਰ ਨਿਕਲਦੇ ਆ ਖਾ ਕੇ ਇੱਕ ਇੱਕ ਜਿਹੜਾ ਖਾਣਾ ਗਾ। ਆਹ ਸੀਟਾਂ ਵਾਲਾ ਗਾ, ਇਹ ਚੌਂਕ ਦੇ ਵਿੱਚ ਹੀ ਰੇਹੜੀ ਲੱਗਦੀ ਹੈਗੀ, ਬਾਈ ਲਾਉਂਦਾ ਮਲਕੀਤ ਦੇ ਸਪੈਸ਼ਲ ਮੱਖਣ ਪਨੀਰ ਦੇ ਕੁਲਚੇ। ਜਦੋਂ ਵੀ ਆਉਂਦੇ ਹੋ ਬਾਈ ਕੋਲੇ ਜ਼ਰੂਰ ਖੜ ਕੇ ਜਾਇਆ ਕਰੋ। ਕੁਲਚੇ ਦਾ ਇੰਤਜ਼ਾਰ ਕਰ ਰਿਹਾ ਹੈਗਾ ਵੀਰਾ, ਬਾਈ ਉਧਰ ਬਣਾ ਰਿਹਾ ਹੈਗਾ ਤੇ ਇਹ ਇੰਤਜ਼ਾਰ ਕਰ ਰਿਹਾ ਕੁਲਚੇ ਦਾ ਵੀ ਕਦੋਂ ਬਣ ਕੇ ਆਊਗਾ।
ਬਾਈ ਦਾ ਬਣਾਉਣ ਲੱਗ ਰਿਹਾ।
ਹੈਂ, ਭੁੱਖ ਲੱਗ ਰਹੀ ਹੈ ਨਾ, ਖਾਂਦੇ ਆ। ਮੁੰਡਾ ਪਿੱਛੇ ਖੜਿਆ ਹੈਗਾ, ਇਹ ਦੇ ਸਕੂਟਰੀ ਤੇ ਰੇਸਾਂ ਦੇਈ ਜਾ ਰਿਹਾ ਪਿੱਛੇ ਖੜਿਆ ਖੜਿਆ।
ਸਕੂਟਰੀ ਤੇ ਰੇਸਾਂ ਦੇ ਰਿਹਾ। ਇੱਕ ਇਹਦਾ ਸਾਥੀ ਇੱਧਰ ਬੈਠਾ ਹੈ।
ਇੱਕ ਇਹਦਾ ਸਾਥੀ ਪਰਲੇ ਪਾਸੇ ਆ। ਚਲੋ ਹੁਣ ਖਾਂਦੇ ਆਗੇ ਕੁਲਚਾ, ਦੇਖਦੇ ਆ ਕਿੱਦਾਂ ਦਾ। ਅਸੀਂ ਨਿਕਲ ਗਏ ਸੀਗੇ, ਕੁਲਚਾ ਖਾ ਕੇ ਨਿਕਲ ਗਏ ਸੀ। ਹੁਣ ਅਸੀਂ ਸੀਟਾਂ ਵਾਲੇ ਤੋਂ ਸਮੁੰਦਰਗੜ੍ਹ ਨੂੰ ਜਾ ਰਹੇ ਹਾਂਗੇ, ਜਿਹੜਾ ਸਮੁੰਦਰਗੜ੍ਹ ਵਾਲਾ ਰਾਹ ਹੈਗਾ ਸੜਕ ਦੇ ਉੱਪਰ, ਉੱਥੇ ਜਾ ਰਹੇ ਹਾਂ। ਉੱਥੇ ਇੱਕ ਕੋਠੀ ਆ ਗਈ, ਤੁਹਾਨੂੰ ਦਿਖਾਵਾਂਗੇ। ਜਦੋਂ ਦਾ ਮੈਂ ਦੇਖਦਾ ਗਾ, ਮੈਨੂੰ ਲੱਗਦਾ ਵੀ ਉਹਦੇ 'ਚ ਕੋਠੀ 'ਚ ਕੋਈ ਰਹਿੰਦਾ ਹੀ ਨਹੀਂਗਾ। ਆਹ ਮੰਡੀ ਆ ਗਈ ਇੱਧਰ, ਸੀਟਾਂ ਵਾਲੀ ਮੰਡੀ ਆ ਗਈ, ਸ਼੍ਰੀ ਗੁਰੂ ਨਾਨਕ ਸਟੇਡੀਅਮ ਸੀਟਾਂ ਵਾਲੇ ਦਾ।
ਤੇ ਦੇਖੋ ਹੁਣ ਆਪਾਂ ਰੋਡ ਰੋਡ ਜਾ ਰਹੇ ਹੈਗੇ। ਆਹ ਆ ਜਾਂਦਾ ਇੱਕ ਗੰਦਾ ਜਿਹਾ ਨਾਲਾ ਤੇ ਵਧੀਆ ਗਾ ਇਹ ਵੀ। ਪਾਣੀ ਪੂਣੀ ਵੈਸੇ ਕਾਫੀ ਕਾਫੀ ਖਿੱਚਦਾ ਪਾਣੀ ਦਾ ਇਹ ਜਦੋਂ ਮੌਸਮ ਹੋ ਜਾਂਦਾ ਖਰਾਬ। ਤੇ ਇੱਧਰ ਡੇਰਾ ਬਣਿਆ ਹੋਇਆ ਹੈਗਾ ਬੜਾ ਵਧੀਆ, ਸ੍ਰੀ ਚੰਡੀ ਘੁਮੰਡੀ ਯਾਦਗਿਰੀ ਗੇਟ। ਚਲੋ ਹੁਣ ਆਪਾਂ ਚੱਲਦੇ ਆਂਗੇ। ਆਹ ਵੀ ਸਕੂਲ ਬਹੁਤ ਵਧੀਆ ਬਣਾਇਆ ਹੋਇਆ ਹੈਗਾ। ਹੈਗੀ ਸਾਹਮਣੇ ਜਿਹੜੀ ਤੁਸੀਂ ਦੇਖ ਰਹੇ ਹੋਗੇ, ਤੇ ਇਹਦਾ ਕੋਈ ਪਤਾ ਨਹੀਂ ਬਈ ਕੌਣ ਹੈਗਾ ਇੱਥੇ, ਕੌਣ ਨਹੀਂ ਰਹਿੰਦਾ। ਮੈਂ ਤਾਂ ਜਦੋਂ ਦਾ ਦੇਖ ਰਿਹਾ ਇਹਨੂੰ, ਇਹਨੂੰ ਜਿੰਦਾ ਹੀ ਲੱਗਿਆ ਹੋਇਆ ਹੈਗਾ ਤੇ ਪਤਾ ਨਹੀਂ ਕੌਣ ਹੈਗਾ। ਦੱਸਿਓ ਜਰੂਰ ਮੇਰਾ ਵੀਰ ਕਮੈਂਟ ਕਰਕੇ ਨਾ, ਕਮੈਂਟ ਕਰਕੇ ਦੱਸਿਓ ਜਰੂਰ ਵੀ ਜੇ ਕੋਈ ਆ ਕੋਠੀ ਦੇਖ ਰਿਹਾ ਹੈਗਾ ਤਾਂ ਇਹ ਕੌਣ ਰਹਿੰਦਾ ਇੱਥੇ। ਇਹ ਕੋਠੀ ਹੈਗੀ ਸੀਟਾਂ ਵਾਲੇ ਤੋਂ ਸਮੁੰਦਰਗੜ੍ਹ ਰੋਡ ਤੇ ਆ, ਸਾਹਮਣੇ ਹੈਗੀ। ਤਾਂ ਦੱਸਿਓ ਜਰੂਰ ਮੇਰਾ ਵੀਰ ਜੇ ਕੋਈ ਦੇਖ ਰਿਹਾ ਨਾ, ਇਹ ਕੌਣ ਇੱਥੇ ਹੈਗਾ ਕੌਣ ਨਹੀਂ ਹੈਗਾ, ਦੱਸਿਓ ਜਰੂਰ। ਜਿੰਦਾ ਹੀ ਲੱਗ ਰਿਹਾ ਜਦੋਂ ਮੈਂ ਦੇਖ ਰਿਹਾ। ਕੋਠੀ ਕਿਸੇ ਨੇ ਬਣਾਈ ਤਾਂ ਵਧੀਆ ਹੋਊਗੀ, ਵਧੀਆ ਐਨ ਹੋਊ ਕੋਠੀ ਤਾਂ ਕਿਸੇ ਟਾਈਮ ਦੇ ਵਿੱਚ। ਇਹ ਅੱਜ ਵੀ ਬਹੁਤ ਸੋਹਣੀ ਹੈਗੀ। ਤੇ ਚਲੋ ਹੁਣ ਆਪਾਂ ਚੱਲੀਏ ਆਪਣੇ ਰਸਤੇ। ਪਹੁੰਚ ਗਏ ਸਮੁੰਦਰਗੜ੍ਹ ਅੱਡੇ ਤੇ। ਇਹ ਵੈਸੇ ਸੀਟਾਂ ਵਾਲਾ ਹੀ ਆ, ਪਰ ਅਸੀਂ ਸਮੁੰਦਰਗੜ੍ਹ ਹੀ ਜਾਣਾਗਾ। ਆਹ ਅੱਡੇ ਦੇ ਉੱਤੇ ਆ ਗਏ। ਆ ਵੀ ਸਟਾਫ ਵਾਸਤੇ ਕੁਆਟਰ ਬੜੇ ਵਧੀਆ ਬਣਾਏ ਹੋਏ ਨੇਗੇ। ਆਹ ਜਗ੍ਹਾ ਪਈ ਹੈਗੀ, ਮੇਰੇ ਹਿਸਾਬ ਨਾਲ ਨਾ ਇਹ ਕਿਸੇ ਵਰਤੋਂ ਦੇ ਵਿੱਚ ਲੈ ਲੈਣ ਜਗ੍ਹਾ, ਕਿਉਂਕਿ ਕਾਫੀ ਪਈ ਹੈਗੀ। ਚਲੋ ਕਿਸੇ ਗਰੀਬ ਗਰੂਬੇ ਨੂੰ ਦੇ ਦੇਣ ਵਿਚਾਰੇ ਨੂੰ, ਹਨਾ। ਤੇ ਆਹ ਜਗ੍ਹਾ ਕਾਫੀ ਹੈਗੀ। ਦੇਖੋ ਆਹ ਵੀ ਖੰਡਰ ਬਣਿਆ ਪਿਆ ਹੈਗਾ। ਇਹ ਵੀ ਵਿਚਾਰੇ ਹੁਣ ਜਿਹੜੇ ਲੋੜਵੰਦ ਨੇ ਹਨਾ, ਉਹਨਾਂ ਨੂੰ ਦੇ ਦੇਣ ਜਗ੍ਹਾ ਵਿਚਾਰੇ, ਇਹ ਵੀ ਚਲੋ ਵਧੀਆ ਹੈਗੀ। ਇਹ ਸੀਟਾਂ ਵਾਲਾ ਸਟੇਸ਼ਨ ਆ। ਚਾਰ ਚਾਰ ਲਾਈਨਾਂ ਨੇ, ਚਾਰ ਚਾਰ ਲਾਈਨਾਂ, ਇੱਕ ਦੋ ਤਿੰਨ ਚਾਰ, ਸਾਰੀਆਂ ਲਾਈਟ ਤੇ ਚੱਲਦੀਆਂ ਨੇਗੀਆਂ ਇਹ। ਤੇ ਆਹ ਸਾਹਮਣੇ ਪਿੰਡ ਹੈਗਾ ਸਮੁੰਦਰਗੜ੍ਹ ਛੰਨਾ, ਜਿੱਥੇ ਅਸੀਂ ਨੇ ਜਾਣਾਗਾ। ਇਸੇ ਪਿੰਡ ਸਾਨੇ ਜਾਣਾਗਾ ਮੈਰਿਜ ਦੇ ਉੱਪਰ, ਯਾਰ ਦੋਸਤਾਂ ਮੁੰਡਾ ਉਹਦੀ ਮੈਰਿਜ ਆ। ਫਾਟਕ ਨੇਗੇ, ਇਹ ਕ੍ਰਾਸ ਕਰਾਂਗੇ। ਭੜੀ ਮਾਨਸਾ ਧੂਰੀ ਸਮੁੰਦਰਗੜ੍ਹ ਛੰਨਾ ਆਹ ਲਿਖਿਆ ਹੋਇਆ, ਤੁਸੀਂ ਪੜ੍ਹ ਲਓ। ਚੱਲ ਬਈ ਚੱਲ ਚੱਲ। ਤੇ ਪਿੱਛੇ ਪਿੱਛੇ ਜਾ ਰਿਹਾ। ਫਾਟਕ ਨੇਗੇ ਜਿਹੜੇ ਅਸੀਂ ਲੰਘਣੇ ਹੈਗੇ। ਆਹ ਸਾਈਡ ਤੇ ਧੂਰੀ ਹੈਗਾ ਤੇ ਆਹ ਸਾਈਡ ਤੇ ਸੀਟਾਂ ਵਾਲਾ ਰਹਿ ਗਿਆ। ਚਲੋ ਹੁਣ ਆਪਾਂ ਐਂਟਰ ਹੋ ਗਏ ਸਮੁੰਦਰਗੜ੍ਹ ਦੇ ਅੰਦਰ। ਆਹ ਖੜੀ ਹੈਗੀ ਆਪਣੀ ਗੱਡੀ, ਉਰੇ ਖੜਾ ਗਏ ਸੀਗੇ। ਇੱਥੋਂ ਫਿਰ ਅਸੀਂ ਮੋਟਰਸਾਈਕਲ ਲੈ ਗਏ ਸੀਗੇ।
ਆ ਇਹਨਾਂ ਦੀਆਂ ਮਾਈਆਂ ਰਾਣੀਆਂ ਬਣੀਆਂ ਹੋਈਆਂ ਨੇ ਇੱਥੇ। ਚੱਲਿਆ ਵੀਰਾ ਮੋਟਰਸਾਈਕਲ ਲੈ ਕੇ ਵਾਪਸ। ਤੇ ਚਲੋ ਹੁਣ ਆਪਾਂ ਚੱਲਦੇ ਆਂਗੇ। ਖੜਾ ਤਾ ਤੇਰੇ ਪੈਰ ਲੱਗਦੇ ਨੇ ਥੱਲੇ ਇਹਦੇ ਓਏ? ਹੈ ਲੱਗਦੇ ਨੇਗੇ? ਲੱਗਦੇ ਨਹੀਂ ਮੈਨੂੰ ਵੀ ਤੇਰੇ ਪੈਰ। ਪੈ ਕੇ ਦੇਖ ਇੱਥੇ, ਦੇਖਦਾ ਸੀ, ਤੇਰੇ ਪੈਰ ਨਹੀਂ ਲੱਗਦੇ। ਕੀ ਹਾਲ ਨੇ ਸਰਕਾਰ ਦੇ? ਕਾਇਮ ਆ? ਕੱਲਾ ਕੱਲਾ ਚਾਹ ਪੀ ਰਿਹਾ? ਨਹੀਂ, ਤੈਨੂੰ ਮੈਂ ਤਾਂ ਹੀ ਪੁੱਛਣਾ, ਕੱਲਾ ਕੱਲਾ ਪੀ ਰਿਹਾ?
ਕੱਲਾ ਕੱਲਾ ਕਾਹਨੂੰ, ਮੈਂ ਤੁਹਾਨੂੰ ਪਹਿਲਾਂ ਪੁੱਛ ਰਿਹਾ।
ਨਾ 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 ਨਾ, ਤਾਂ ਤੈਨੇ ਬਾਅਦ ਚ ਦੱਸਿਆ ਹੈਗਾ। ਸ਼ੈਂਡੀ, ਤੂੰ ਤੂੰ ਵੀ ਚਾਹ ਚੂਹ ਦਾ ਕੋਈ ਕਰ ਲੋ ਹੀਲਾ।
ਚਾਹ ਬਣ ਰਹੀ ਅੰਦਰ, ਦੱਸੋ।
ਤਾਜ਼ੀ ਹੈ। ਬਸ ਚਾਰ ਕੱਪ ਹਨਾ। ਓਏ ਹੈਲੋ, ਚਾਰ ਕੱਪ ਬਹੁਤ ਨੇ, ਚਾਰ ਕੱਪ ਲਿਆ ਦੇ ਬਸ।